ਸਤਿ ਸ਼੍ਰੀ ਅਕਾਲ ਜੀ, ਇਹ ਆ ਆਪਣਾ ਅੱਜ ਦਾ ਵਲੌਗ। ਨਾਲ ਸੀ ਆਪਣੇ ਡੌਰਾ ਤੇ ਆਪਾਂ ਜਾ ਰਹੇ ਸੀ ਰਾਮਪੁਰੇ ਨੂੰ। ਟਾਈਮ ਹੋ ਗਿਆ ਦੁਪਹਿਰ ਦਾ ਇੱਕ ਵੱਜ ਗਏ ਆਗੇ ਤੇ ਰਾਮਪੁਰੇ ਜਾ ਰਹੇ ਸੀਗੇ। ਕੱਪੜੇ ਕੁੱਪੜੇ ਜੇ ਲੈ ਕੇ ਆਉਣੇ ਸੀਗੇ ਤੇ ਨਾਲੇ ਸਮਾਉਣੇ ਦੇਣੇ ਸੀ ਕੱਪੜੇ ਜੇ, ਤੇ ਤਾਂਹੀਓ ਕਰਕੇ ਰਾਮਪੁਰੇ ਜਾ ਰਹੇ ਸੀ। ਵਿਆਹ ਵੂ ਵਾਲਿਆ ਨੇੜੇ, ਆਪਾਂ ਕਿਹਾ ਚਲੋ ਕੱਪੜੇ ਕੁੱਪੜੇ ਸਮਾਉਣੇ ਦੇ ਆਈਏ। ਫਿਰ ਆਪਾਂ ਚੱਕਾ ਡੌਰੇ ਨਾਲ ਤੇ ਤੁਰ ਪਏ ਸੀਗੇ। ਡੌਰਾ ਕਹਿੰਦਾ ਮੈਂ ਡਰਾਈਵਿੰਗ ਕਰੂੰਗਾ। ਇਹ ਡਰਾਈਵਰ ਨੂੰ ਥੋੜਾ ਕੱਚਾ ਹੀ ਹੈਗਾ, ਮੂੰਹ ਜਿਹਾ ਪਲੇਟ ਕੇ ਬਹਿ ਗਿਆ। ਹੁਣ ਤਾਂ ਠੰਡ ਦਾ ਟਾਈਮ ਆ ਗਿਆ ਸਾਰਾ, ਹੁਣ ਕਾਹਦਾ ਮੂੰਹ ਲੇਟੀ ਬੈਠਾ। ਉਹ ਕਿੰਨੇ ਟਾਈਮ ਸੀਗਾ, ਜ਼ੁਕਾਮ ਲੱਗ ਗਿਆ ਹੁੰਦਾ ਗਾ।
ਜ਼ੁਕਾਮ ਲੱਗ ਗਿਆ।
ਠੀਕ ਹੈ। ਤੇ ਮਿੱਤਰੋ ਟ੍ਰੈਫਿਕ ਅੱਜ ਬਾਹਲਾ ਗਾ ਇੱਥੇ, ਪਤਾ ਨਹੀਂ ਕੀ ਚੱਕਰ ਆਗਾ, ਤੇ ਤਾਂਹੀਓ ਕਰਕੇ ਹੁਣ ਗਲੀਆਂ ਵਿੱਚ ਦੀ ਜਾਣਾ ਪੈ ਰਿਹਾ ਆਪਾਂ ਨੂੰ। ਹੁਣ ਇੱਧਰ ਗਲੀਆਂ ਵਿੱਚ ਦੀ ਆਪਾਂ ਜਾ ਰਹੇ ਹਾਂਗੇ, ਰਾਮਪੁਰੇ ਦਾ ਪਹੁੰਚ ਗਏ ਸੀਗੇ। ਟ੍ਰੈਫਿਕ ਫੁੱਲ ਅੱਜ,
ਅੱਜ ਪਤਾ ਨਹੀਂ ਕੋਈ ਦਿਨ ਦੁਨ ਆ ਜਾਂਦਾ ਬਈ।
ਹੋਊਗਾ ਕੁਛ ਅੱਜ, ਟ੍ਰੈਫਿਕ ਦਾ ਫੁੱਲ ਹੀ ਆਗਾ। ਹੁਣ ਇੱਧਰ ਗਲੀਆਂ ਵਿੱਚ ਦੀ ਲੰਘਣਾ ਪੈ ਰਿਹਾ ਹੈਗਾ, ਤੂੰ ਮੱਚ ਵੀ ਗਈਆਂ ਗਲੀਆਂ ਯਾਰ। ਤੇ ਮਿੱਤਰੋ ਕੱਪੜੇ ਲਿਆ ਕੇ ਸਮਾਉਣੇ ਦੇ ਆਂਦੇ ਸੀ ਆਪਾਂ ਨੇ, ਤੇ ਹੁਣ ਆਪਾਂ ਇੱਧਰ ਬਾਜ਼ਾਰ ਕੰਨੀ ਆ ਗਏ ਸੀ, ਦੂਸਰੇ ਪਾਸੇ ਬੈਂਕ ਬਾਜ਼ਾਰ ਵਾਲੀ ਸਾਈਡ ਆ ਗਏ ਸੀਗੇ। ਹੁਣ ਚੱਲ ਕੇ ਕੁਛ ਖਾਣੇ ਪੀਣੇ ਆਗੇ। ਤੇ ਅੱਜ ਆਪਾਂ ਨੂੰ ਹੋਰ ਛੋਟਾ ਜਿਹਾ ਕੰਮ ਸੀਗਾ, ਫੋਨ ਦਾ ਲੈਮੀਨੇਸ਼ਨ ਵਗੈਰਾ ਕਰਾਉਣਾ ਸੀਗਾ, ਉਹ ਕਰਾ ਕੇ ਲਿਆਉਣੇ ਆਗੇ। ਇਸ ਤੋਂ ਬਾਅਦ ਚੱਲਦੇ ਆਂ ਬਸ ਆਪਾਂ ਕੁਛ ਖਾ ਪੀ ਕੇ ਚੱਲਦੇ ਆਂ ਘਰ ਵੱਲ ਨੂੰ। ਤੇ ਮਿੱਤਰੋ ਜਿਹੜੇ ਕੱਪੜੇ ਕੁੱਪੜੇ ਸਮਾਉਣੇ ਦੇਣੇ ਸੀ ਸਮਾਣੇ ਦੇ ਆਂਦੇ ਸੀਗੇ, ਤੇ ਹੁਣ ਆਪਾਂ ਜਾ ਰਹੇ ਸੀ ਪਿੰਡ ਵੱਲ ਨੂੰ। ਤੇ ਐਨਕ ਲੈ ਕੇ ਆਂਦੀ ਹੈਗੀ, ਆਰੇ ਡੋਰਾ ਚੱਕੀ ਫਿਰਦਾ
ਚੱਕ ਮਸ਼ਹੂਰੀ ਚੱਕ ਦਈ ਦੀ ਆ।
ਚੱਕ ਫਿਰ ਆਏ ਤਾਂ ਮਸ਼ਹੂਰੀ ਵਾਸਤੇ ਬੰਦੇ ਨਾਲ ਹੀ ਰੱਖਦੇ ਆਪਾਂ ਵੀ। ਡੋਰਾ ਕਹਿੰਦਾ ਮੈਂ ਚਲਾਉਣਾ ਗਾ, ਮੈਂ ਕਿਹਾ ਤੂੰ ਰਹਿਣ ਦੇ, ਤੂੰ ਪਿੱਛੇ ਹਟ, ਹੁਣ ਆਪ ਚਲਾਵਾਂਗੇ ਹਨਾ। ਡਰਾਈਵਰ ਸਾਹਿਬ ਹੁਣ ਆਪ ਹੋਣਗੇ ਅੱਗੇ।
ਇਹ ਸਾਵਾ
ਹਾਂ ਤੇ ਬਸ ਇਹ ਲੈ ਕੇ ਆਂਦੀ ਆ। ਬਾਕੀ ਆਪਾਂ ਉਹ ਕਹਿੰਦੇ ਪੱਚੀ ਤਰੀਕ ਨੂੰ ਲੈ ਜੀ, ਆਪਾਂ ਜਿੱਦਣੇ ਕੁੜਤਾ ਪਜਾਮਾ ਫੜਨਾ ਏ ਉਦਣੇ ਬਾਕੀ ਕੱਪੜੇ ਲੈ ਕੇ ਚੱਲਾਂਗੇ। ਹੁਣ ਵਿਆਹ ਵੂਹ ਖਾਸੇ ਆਉਣਗੇ, ਆਈ ਪਏ ਹੈਗੇ। ਡੌਰੇ ਦੇ ਵਿਚਾਰ
ਨਹੀਂ ਅੱਜ ਵੀ ਵਿਚਾਰ ਸਾਡੇ ਕੋਲ।
ਹੈ ਨੀ ਗੇ। ਠੀਕ ਆ, ਚਲੋ ਚੱਲ ਕੇ ਮਿੱਤਰੋ ਕੁਛ ਖਾਣੇ ਪੀਣੇ ਆਗੇ। ਤੇ ਮਿੱਤਰੋ ਹੁਣ ਅਸੀਂ ਇੱਥੇ ਪਿੰਡ ਆ ਗਏ ਸੀਗੇ। ਇੱਥੇ ਹੁਣ ਬਰਗਰ ਜੀ ਮਾਨ ਕਹਿੰਦਾ ਬਰਗਰ ਖਾਣੇ ਹੈਗੇ, ਚੱਕ ਲੈ ਡੋਰੇ।
ਚੱਕਦੇ ਆ, ਖੜਦੇ ਕੋਈ ਨਾ।
ਤੇ ਬਰਗਰ ਜੇ ਕਰਾ ਲਏ ਸੀਗੇ, ਹੁਣ ਖਾ ਕੇ ਚੱਲਦੇ ਘਰ ਵੱਲ ਨੂੰ।
ਉਹ ਗੰਦ ਪਾ ਮੈਂ ਨਹੀਂ ਖਾਂਦਾ।
ਹਾਂਜੀ ਬਈ ਖਾ ਪੀ ਕੇ ਆ ਗਏ ਸੀ ਬਾਹਰ, ਹੁਣ ਬਾਜ਼ਾਰ ਵੱਲ ਜਾ ਰਹੇ ਆਂਗੇ। ਮੌਜ ਨੇ ਥੋੜਾ ਸਮਾਨ ਜਿਹਾ ਲੈਣਾ ਗਾ ਹਨਾ ਡੋਰੇ,
ਹਾਂ, ਘਰੇ ਚੱਲਦਾ ਉਸ ਤੋਂ ਬਾਅਦ ਹੱਥ ਨੇ ਖੇਡਣ ਚੱਲਾਂਗੇ ਵਾਲੀਬਾਲ।
ਇਹ ਤੋਂ ਬਾਅਦ ਚੱਲਾਂਗੇ ਘਰੇ। ਹਾਂ ਹੱਥ ਨੇ ਵਾਲੀਬਾਲ ਖੇਡਣ ਚੱਲਾਂਗੇ ਤੇ ਵਲੌਗ 'ਚ ਵੀ ਦਿਖਾਵਾਂਗੇ ਤੁਹਾਨੂੰ। ਅੱਜ ਆਪਾਂ ਕਾਫੀ ਦਿਨਾਂ ਬਾਅਦ ਵਲੌਗ ਬਣਾਇਆ ਗਾ, ਕਿਉਂਕਿ ਆਪਣਾ ਟਾਈਮ ਜਿਹਾ ਨਹੀਂ ਹੁੰਦਾ ਸੀਗਾ ਵਲੌਗ ਬਣਾਉਣ ਦਾ, ਉਹਨਾਂ ਕਰਕੇ। ਤੇ ਬਈ ਜਿਹੜਾ ਸਮਾਨ ਜਿਹਾ ਹੋਰ ਲਿਆਉਣਾ ਸੀ ਉਹ ਵੀ ਲੈ ਆਂਦਾ ਸੀਗਾ, ਤੇ ਇੱਕ ਗੱਟਾ ਖੁਰਾਕ ਦਾ ਚੱਕ ਲਿਆਂਦਾ ਸੀਗਾ। ਇਹ ਮਾਉਨ ਨੇ ਖਾਣਾ ਗਾ ਹਨਾ। ਹੁਣ ਕਿੰਨੇ ਦਿਨਾਂ 'ਚ ਖਾ ਜਾਊਗਾ?
ਵਾਧੂ ਟਾਈਮ ਦੇਣਗੇ, ਮੈਂ ਖਾ ਜਾਂਗੇ।
ਹੈਗੀ ਕਾਹਦੇ ਵਾਸਤੇ ਆ ਹੈਂ?
ਇਹ ਮੇਰੇ ਲਈ ਤਾਂ ਤਾਕਤ ਵਧਾਉਣ ਵਾਸਤੇ, ਬਾਕੀ ਪਤਾ ਨਹੀਂ।
ਠੀਕ ਆ। ਤੇ ਬਈ ਹੁਣ ਚੱਲਦੇ ਆ ਘਰ ਨੂੰ। ਤੇ ਮਿੱਤਰੋ, ਸ਼ਾਮ ਦਾ ਟਾਈਮ ਹੋ ਗਿਆ ਸੀਗਾ, ਆਪਾਂ ਜਾ ਰਹੇ ਸੀ ਗਰਾਊਂਡ ਵੱਲ ਨੂੰ। ਕੱਪੜੇ ਕੁੱਪੜੇ ਕਰਕੇ ਚੇਂਜ, ਤੁਰ ਪਏ ਸੀ ਗਰਾਊਂਡ ਵੱਲ ਨੂੰ। ਇੱਥੇ ਮੈਂ ਵਾਲੀਬਾਲ ਖੇਡਣ ਆਏ ਆਂਗੇ। ਤੇ ਮਿੱਤਰੋ, ਪਹੁੰਚ ਗਏ ਗਰਾਊਂਡ 'ਚ। ਵਧੀਆ ਬਾਈ। ਪਲੇਅਰ ਬੰਦੇ ਪਹਿਲਾਂ ਹੀ ਪਹੁੰਚ ਗਏ ਹੈ। ਗਰਾਊਂਡ 'ਚ ਆਏ ਸੀ। ਆਹ ਮੁੰਡੇ ਤਾਂ ਫੋਨਾਂ 'ਚੋਂ ਨਹੀਂ ਨਿਕਲਦੇ ਹੈਗੇ।
ਮੈਂ ਪਰਕਰਮਾ ਕਰ ਰਿਹਾ ਬਈ।
ਘਰੋਂ ਖੇਡਣ ਗਏ ਕਹਿ ਕੇ ਆਉਂਦੇ ਆ ਕੇ ਇੱਥੇ ਆ ਕੇ ਫੋਨਾਂ 'ਚ ਲੱਗ ਪੈਂਦੇ ਆ।
ਬਈ ਉਹ ਦਿਖਾਓ ਬੰਦਾ, ਇਹ ਤਾਂ ਰਿਸਰਚ ਤੇ ਆ ਬਈ। ਇਹ ਬੰਦਾ ਅੱਜ ਕੱਲ੍ਹ ਰਿਸਰਚ ਤੇ ਜਾਰੀ ਹੈ।
ਮਿੱਤਰੋ, ਇੱਥੇ ਘਰੇ ਆ ਗਏ ਸੀ ਆਪਾਂ। ਹੁਣ ਅਸੀਂ ਇੱਥੇ ਬੱਲਬ ਜਗਾਉਣਾ, ਬੱਲਬ ਜਗਾਤਾ ਸੀਗਾ। ਆਹ ਦੇਖੋ ਮਿੱਤਰੋ, ਇੱਥੇ ਸੂਰ ਇੰਨਾ ਬੁਰਾ ਹਾਲ ਕਰ ਗਿਆ ਅਚਾਰ ਦਾ, ਤਾਂਹੀਓ ਕਰਕੇ ਹੁਣ ਬੱਲਬ ਲਾਉਣਾ ਪੈਂਦਾ ਗਾ। ਦੇਖੋ, ਸਾਰਾ ਪੱਟ ਕੇ ਆ ਗਏ, ਇਹਨਾਂ ਦਾ ਕਰਕੇ ਇੱਥੇ ਬੱਲਬ ਲਾਉਣਾ ਪੈਂਦਾ ਹੁਣ। ਆਹ ਦੇਖੋ, ਚਾਰ ਵਾਰ ਪਹਿਲਾਂ ਨਵਾਂ ਕਾਗਜ਼ ਪਾਤਾ ਇਹ ਤੇ, ਉਹਦੀ ਖਰਾਬ ਕਰ ਜਾਂਦੇ। ਹੁਣ ਜਿੱਦਣ ਬੱਲਬ ਲਾਉਣ ਲੱਗਿਆ, ਉਹਦੇ ਤੇ ਆਉਂਦੇ ਨਹੀਂਗੇ ਹੁਣ, ਤਾਂਹੀਓ ਕਰਕੇ ਮਿੱਤਰੋ ਰਾਤ ਨੂੰ ਜਗਾਉਣਾ ਪੈਂਦਾ ਬੱਲਬ ਹੁਣ। ਤੇ ਮਿੱਤਰੋ, ਇਸ ਦੇ ਨਾਲ ਹੀ ਕਰਦੇ ਹਾਂ ਵਲੌਗ the and ਤੇ ਮਿਲਦੇ ਹਾਂ ਆਪਾਂ ਆਪਣੇ ਅਗਲੇ ਵਲੌਗ 'ਚ।